ਹੈਲੋ ਗਾਇਜ਼, ਅੱਜ ਨਾਨੀ ਜੀ ਤੁਹਾਡੇ ਸਾਰਿਆਂ ਲਈ ਇੱਕ ਨਵੇਂ ਤਰੀਕੇ ਦੀ ਮੱਕੀ ਦੇ ਦਾਣਿਆਂ ਦੀ ਰੈਸਿਪੀ ਲੈ ਕੇ ਆਏ ਨੇ। ਤੁਸੀਂ ਮੱਕੀ ਦੇ ਦਾਣਿਆਂ ਦੀ ਬਹੁਤ ਸਾਰੀਆਂ ਰੈਸਿਪੀਜ਼ ਟਰਾਈ ਕੀਤੀਆਂ ਹੋਣਗੀਆਂ, ਖਾਧੀਆਂ ਹੋਣਗੀਆਂ। ਸਭ ਤੋਂ ਪਹਿਲਾਂ ਅਸੀਂ ਪੈਨ ਵਿੱਚ ਦੋ ਟੇਬਲ ਸਪੂਨ ਆਇਲ ਐਡ ਕਰਾਂਗੇ। ਜਦੋਂ ਆਇਲ ਸਾਡਾ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ। ਜੀਰਾ ਹਲਕਾ ਹਲਕਾ ਰੋਸਟ ਹੋਣ ਤੋਂ ਬਾਅਦ ਇਹਦੇ ਵਿੱਚ ਅਸੀਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਚੌਪ ਕਰਕੇ ਐਡ ਕਰਤੇ ਨੇ। ਪਿਆਜ਼ ਨੂੰ ਅਸੀਂ ਜਿੱਦਾਂ ਅਸੀਂ ਦਾਲ ਦਾ ਤੜਕਾ ਲਗਾਉਂਦੇ, ਛੋਟਾ ਚੌਪ ਕਰਦੇ, ਉਸ ਤਰੀਕੇ ਦਾ ਚੌਪ ਕਰਨਾ ਹੈ। ਹੁਣ ਇਹਦੇ ਵਿੱਚ ਅਸੀਂ half table spoon ginger paste add ਕੀਤੀ ਹੈ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਗਾਰਲਿਕ ਵੀ ਐਡ ਕਰਤਾ ਹੈ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਰੋਸਟ ਕਰਾਂਗੇ। ਨਾਲ ਹੀ ਇਹਦੇ ਵਿੱਚ ਅਸੀਂ ਤਿੰਨ ਚਾਰ ਹਰੀਆਂ ਮਿਰਚਾਂ ਚੌਪ ਕਰਕੇ ਐਡ ਕੀਤੀਆਂ ਨੇ। ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਹੁਣ ਅਸੀਂ ਪਿਆਜ਼ ਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਜਦੋਂ ਸਾਡੇ ਪਿਆਜ਼ ਬਿਲਕੁਲ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਸਪਾਈਸਿਸ ਐਡ ਕਰਾਂਗੇ। ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਦੇਗੀ ਮਿਰਚ ਐਡ ਕੀਤੀ ਹੈ। ਦੇਗੀ ਮਿਰਚ ਨਾਲ ਕਲਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ ਸਬਜ਼ੀ ਦਾ। ਹਾਫ ਟੇਬਲ ਸਪੂਨ ਇਹਦੇ ਵਿੱਚ ਅਸੀਂ ਗਰਮ ਮਸਾਲਾ ਐਡ ਕੀਤਾ ਹੈ। ਹਾਫ ਟੇਬਲ ਸਪੂਨ ਹਲਦੀ ਐਡ ਕੀਤੀ ਹੈ ਔਰ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ। ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਸਪੈਸ਼ਲ ਮਸਾਲਾ ਵੀ ਵਨ ਟੇਬਲ ਸਪੂਨ ਐਡ ਕੀਤਾ ਹੈ ਆਪਣੇ ਘਰ ਦਾ। ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ। ਤੇ ਵਨ ਟੇਬਲ ਸਪੂਨ ਨਮਕ ਐਡ ਕੀਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹੁਣ ਅਸੀਂ ਸਾਰੀ ਸਪਾਈਸਿਸ ਨੂੰ ਪਿਆਜ਼ ਦੇ ਨਾਲ ਚੰਗੀ ਤਰੀਕੇ ਭੁੰਨਾਂਗੇ ਤਾਂ ਕਿ ਇਹਨਾਂ ਦੇ ਵਿੱਚੋਂ ਕੱਚਾਪਨ ਦੂਰ ਹੋ ਜੇ ਔਰ ਇਹਦਾ ਵਧੀਆ ਫਲੇਵਰ ਆਉਣਾ ਸ਼ੁਰੂ ਹੋ ਜੇ। ਇਸ ਤਰੀਕੇ ਅਸੀਂ ਇਹਨੂੰ ਦੋ ਮਿੰਟ ਤੱਕ ਭੁੰਨਣਾ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਅੱਧੀ ਕੌਲੀ ਤੋਂ ਵੀ ਘੱਟ ਦਹੀਂ। ਉਹਨੂੰ ਅਸੀਂ ਚੰਗੀ ਤਰ੍ਹਾਂ ਫੈਂਟ ਕੇ ਤੇ ਇਹਦੇ ਵਿੱਚ ਐਡ ਕੀਤਾ ਹੈ। ਲਮਜ਼ ਨਹੀਂ ਰਹਿਣੇ ਚਾਹੀਦੇ ਦਹੀਂ ਵਿੱਚ। ਉਹਨੂੰ ਚੰਗੀ ਤਰ੍ਹਾਂ ਫੈਂਟ ਕੇ ਫਿਰ ਅਸੀਂ ਪਿਆਜ਼ ਵਿੱਚ ਐਡ ਕਰਾਂਗੇ। ਇਸ ਤਰੀਕੇ ਅਸੀਂ ਦਹੀਂ ਨੂੰ ਐਡ ਕਰਕੇ ਇਹਨੂੰ ਦੋ ਤਿੰਨ ਮਿੰਟ ਤੱਕ ਭੁੰਨਾਂਗੇ। ਜਦੋਂ ਅਸੀਂ ਇਹਦੇ ਵਿੱਚ ਦਹੀਂ ਐਡ ਕਰਨਾ ਹੈ, ਉਦੋਂ ਅਸੀਂ ਗੈਸ ਦਾ ਫਲੇਮ ਥੋੜ੍ਹਾ ਲੋ ਕਰ ਲਾਂਗੇ ਤਾਂ ਕਿ ਸਾਡਾ ਦਹੀਂ ਫਟੇ ਨਾ। ਇੱਥੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਹਲਕਾ ਜਿਹਾ ਪਾਣੀ ਐਡ ਕਰਤਾ ਹੈ ਤੇ ਬਿਲਕੁਲ ਵਧੀਆ ਤਰੀਕੇ ਭੁੰਨ ਲਿਆ ਹੈ। ਜਦੋਂ ਸਾਡੀ ਗ੍ਰੇਵੀ ਬਿਲਕੁਲ ਚੰਗੀ ਤਰ੍ਹਾਂ ਠੰਡੀ ਹੋ ਜਾਏਗੀ ਨਾ, ਉਸ ਤੋਂ ਬਾਅਦ ਇਹਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕੀਤਾ ਹੈ ਤੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਗ੍ਰਾਈਂਡ ਕਰਨ ਤੋਂ ਬਾਅਦ ਕਿੰਨੇ ਵਧੀਆ ਤਰੀਕੇ ਸਮੂਥ ਜੀ ਗ੍ਰੇਵੀ ਬਣ ਕੇ ਰੈਡੀ ਹੋਈ ਆ। ਹੁਣ ਇਹਨੂੰ ਅਸੀਂ ਦੁਬਾਰਾ ਪੈਨ ਵਿੱਚ ਐਡ ਕਰਾਂਗੇ ਤੇ ਹਲਕਾ ਜਿਹਾ ਉਹਦੇ ਵਿੱਚ ਪਾਣੀ ਐਡ ਕਰਕੇ ਮਿਕਸੀ ਜਾਰ ਵਿੱਚ ਤੇ ਉਹਨੂੰ ਦੁਬਾਰਾ ਅਸੀਂ ਪੈਨ ਵਿੱਚ ਐਡ ਕਰ ਲਾਂਗੇ ਤਾਂ ਕਿ ਬਾਕੀ ਦਾ ਮਸਾਲਾ ਵੀ ਇਸ ਤਰੀਕੇ ਬਾਹਰ ਆ ਜਾਏ। ਇਸ ਤਰੀਕੇ ਹੁਣ ਅਸੀਂ ਇਹਨੂੰ ਦੋ ਤਿੰਨ ਮਿੰਟ ਤੱਕ ਹੋਰ ਭੁੰਨਾਂਗੇ। ਜਦੋਂ ਇਹ ਚੰਗੀ ਤਰ੍ਹਾਂ ਭੁੰਨਿਆ ਜਾਏਗਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮੂੰਗਫਲੀ ਦੇ ਦਾਣਿਆਂ ਦੀ ਪੇਸਟ ਐਡ ਕਰਾਂਗੇ। ਮੂੰਗਫਲੀ ਨੂੰ ਅਸੀਂ ਭਿਉਂ ਕੇ ਰੱਖਿਆ ਸੀ ਪੰਜ ਦਸ ਮਿੰਟ ਤੱਕ। ਹੁਣ ਸਾਡੀ ਮੂੰਗਫਲੀ ਚੰਗੀ ਤਰ੍ਹਾਂ ਭਿੱਜ ਚੁੱਕੀ ਹੈ। ਉਹਨੂੰ ਅਸੀਂ ਮਿਕਸੀ ਜਾਰ ਵਿੱਚ ਪਾਣੀ ਸਮੇਤ ਐਡ ਕਰਾਂਗੇ। ਬਹੁਤ ਜ਼ਿਆਦਾ ਪਾਣੀ ਨਹੀਂ ਐਡ ਕਰਨਾ, ਹਲਕਾ ਜਿਹਾ ਐਡ ਕਰਕੇ ਤੇ ਉਹਨੂੰ ਮਿਕਸੀ ਜਾਰ ਵਿੱਚ ਚੰਗੀ ਤਰੀਕੇ ਪੀਸ ਲਾਂਗੇ ਤੇ ਇਸ ਤਰੀਕੇ ਦੀ ਵਧੀਆ ਜੀ ਪੇਸਟ ਬਣਾ ਕੇ ਰੈਡੀ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੇ ਵਧੀਆ ਤਰੀਕੇ ਮੂੰਗਫਲੀ ਦੇ ਦਾਣਿਆਂ ਦੀ ਪੇਸਟ ਬਣ ਕੇ ਰੈਡੀ ਹੋ ਚੁੱਕੀ ਹੈ। ਅਗਰ ਜ਼ਿਆਦਾ ਥਿੱਕ ਲੱਗੇ ਤੇ ਹਲਕਾ ਜਿਹਾ ਇਸ ਤਰੀਕੇ ਪਾਣੀ ਐਡ ਕਰਕੇ ਤੁਸੀਂ ਉਹਨੂੰ ਦੁਬਾਰਾ ਗ੍ਰਾਈਂਡ ਕਰ ਸਕਦੇ ਹੋ।
ਹੁਣ ਅਸੀਂ ਇਹਨੂੰ ਇੱਕ ਕੌਲੀ ਵਿੱਚ ਐਡ ਕਰ ਲੈਂਦੇ ਹਾਂ। ਸੋ ਇੱਥੇ ਸਾਡੀ ਪੇਸਟ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੋ ਗਈ ਹੈ। ਹੁਣ ਇਹਨੂੰ ਅਸੀਂ ਗ੍ਰੇਵੀ ਵਿੱਚ ਐਡ ਕਰਾਂਗੇ। ਇਹਨੂੰ ਐਡ ਕਰਨ ਦੇ ਨਾਲ ਗ੍ਰੇਵੀ ਬਹੁਤ ਹੀ ਜ਼ਿਆਦਾ ਰਿਚ ਔਰ ਟੇਸਟੀ ਬਣ ਕੇ ਰੈਡੀ ਹੁੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਇਹਨੂੰ ਐਡ ਕਰਦੇ ਹੀ ਗ੍ਰੇਵੀ ਦਾ ਹਲਕਾ ਹਲਕਾ ਕਲਰ ਚੇਂਜ ਹੋ ਚੁੱਕਿਆ ਔਰ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ ਹੈ ਕਲਰ ਦੇਖਣ 'ਚ। ਇਹਨੂੰ ਅਸੀਂ ਦੋ ਮਿੰਟ ਤੱਕ ਪਕਾਉਣਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਇੱਕ ਟੇਬਲ ਸਪੂਨ ਟੋਮੈਟੋ ਸੌਸ add ਕੀਤੀ ਹੈ। ਇਹਦੇ ਨਾਲ ਫਲੇਵਰ ਹੋਰ ਵੀ ਜ਼ਿਆਦਾ ਅੱਛਾ ਹੋ ਜਾਂਦਾ ਹੈ ਸਬਜ਼ੀ ਦਾ। ਹੁਣ ਅਸੀਂ ਇਹਦੇ ਵਿੱਚ ਬੋਇਲਡ ਸਵੀਟ ਕੋਰਨ ਐਡ ਕਰਾਂਗੇ। ਇਹਨੂੰ ਅਸੀਂ ਪੂਰਾ ਇੱਕ ਕੌਲੀ ਸਵੀਟ ਕੋਰਨ ਇਹਦੇ ਵਿੱਚ ਐਡ ਕੀਤੇ ਨੇ। ਤੁਸੀਂ ਚਾਹੋ ਤੇ ਥੋੜੀ ਹੋਰ ਵੀ ਕੁਆਂਟੀਟੀ ਅਗਰ ਗ੍ਰੇਵੀ ਦੀ ਵੱਧ ਬਣਾ ਰਹੇ ਹੋ ਤੇ ਸਵੀਟ ਕੋਰਨ ਦੀ ਕੁਆਂਟੀਟੀ ਵੀ ਵਧਾ ਕੇ ਐਡ ਕਰ ਸਕਦੇ ਹੋ। ਇਸ ਤਰੀਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਤੇ ਢੱਕ ਕੇ ਪਕਾਵਾਂਗੇ। ਹੁਣ ਇਹਨੂੰ ਅਸੀਂ ਪੂਰੇ ਪੰਜ ਮਿੰਟ ਤੱਕ ਪਕਾਇਆ ਹੈ ਤੇ ਢੱਕਣ ਹਟਾਤਾ ਹੈ। ਤੁਸੀਂ ਦੇਖ ਸਕਦੇ ਹੋ, ਸਾਡੀ ਗ੍ਰੇਵੀ ਬਿਲਕੁਲ ਵਧੀਆ ਤਰੀਕੇ ਪੱਕ ਕੇ ਰੈਡੀ ਹੋ ਚੁੱਕੀ ਹੈ। ਹੁਣ ਇਹਦੇ ਉੱਤੋਂ ਅਸੀਂ ਗ੍ਰੇਟਡ ਪਨੀਰ ਐਡ ਕਰਤਾ ਹੈ। ਇਹਨੂੰ ਐਡ ਕਰਨ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਸਵਾਦ ਆਉਂਦਾ ਹੈ ਔਰ ਸਬਜ਼ੀ ਬਹੁਤ ਵਧੀਆ ਤਰੀਕੇ ਬਣ ਕੇ ਰੈਡੀ ਹੁੰਦੀ ਹੈ। ਸੋ ਇੱਥੇ ਸਾਡੀ ਮੱਕੀ ਦੇ ਦਾਣਿਆਂ ਦੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਨਾਨੀ ਜੀ ਨੇ ਟੇਸਟ ਵੀ ਕਰ ਲਈ ਹੈ, ਕਹਿੰਦੇ ਬਹੁਤ ਜ਼ਿਆਦਾ ਸਵਾਦ ਬਣੀ ਸੀ। ਗਾਇਸ, ਤੁਸੀਂ ਵੀ ਇਸ ਤਰੀਕੇ ਦੀ ਮੱਕੀ ਦੇ ਦਾਣਿਆਂ ਦੀ ਯੂਨੀਕ ਰੈਸਿਪੀ ਜ਼ਰੂਰ ਟਰਾਈ ਕਰਿਓ, ਸਾਡੀ ਨਾਨੀ ਜੀ ਦੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਇਹਨੂੰ ਤੁਸੀਂ ਪਰੌਂਠੀ, ਫੁਲਕਾ ਜਾਂ ਫਿਰ ਲੱਛਾ ਪਰੌਂਠਾ ਕਿਸੇ ਵੀ ਚੀਜ਼ ਦੇ ਨਾਲ ਸਰਵ ਕਰਕੇ ਖਾ ਸਕਦੇ ਹੋ। ਹਰ ਇੱਕ ਚੀਜ਼ ਦੇ ਨਾਲ ਖਾਣ 'ਚ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਜਦੋਂ ਕਦੀ ਤੁਹਾਡਾ ਦਾਲ ਜਾਂ ਸਬਜ਼ੀ ਵਗੈਰਾ ਖਾਣ ਦਾ ਦਿਲ ਨਾ ਕਰੇ, ਉਦੋਂ ਤੁਸੀਂ ਇਸ ਤਰੀਕੇ ਦੀ ਸਵੀਟ ਕੋਰਨ ਦੀ ਸਬਜ਼ੀ ਬਣਾ ਕੇ ਟਰਾਈ ਕਰਿਓ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਪਸੰਦ ਆਏਗੀ। ਔਰ ਜਦੋਂ ਵੀ ਟਰਾਈ ਕਰੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਦੇਖਣ 'ਚ ਅੱਛੀ ਲੱਗ ਰਹੀ ਹੈ ਔਰ ਖਾਣ 'ਚ ਵੀ ਵਾਕਈ ਬਹੁਤ ਜ਼ਿਆਦਾ ਸਵਾਦ ਬਣੀ ਸੀ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।